ਵਾਲਮਿਕੀ ਸਮਾਜ ਦੇ ਆਗੂ ਦੇ ਘਰ ਦੇ ਬਾਹਰ ਦੋ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਚਲਾਈਆਂ ਅੰਨੇਵਾ ਗੋਲੀਆਂ। ਔਰ ਸਾਡਾ ਕਾਫੀ ਲੰਮੇ ਚੋ ਬਵਾਜ ਚੱਲਦਾ ਸੀ। ਔਰ ਦੋ ਮਹੀਨੇ ਤੋਂ ਮਾਂ ਜੋ ਸੀਪੀ ਸਾਹ ਨੂੰ ਮੈਂ ਬਖਵਾ ਸਮੇਂ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ। ਜੋ ਮਾਂ ਜੋ ਸਾਈਬਰ ਕ੍ਰਾਈਮ ਤੇ ਲੱਗੀਆਂ। ਔਰ ਜਿੰਨੀਆਂ ਰਿਕਾਰਡੀਆਂ ਮੈਂ ਸਾਰੀਆਂ ਦੇ ਦਿੱਤਾਂ ਹਾਂ। ਔਰ ਬਹੁਤ ਹੀ ਦੁਖੀ ਹਿਸਤਨਾ ਦੱਸਣਾ ਪੈਂਦਾ ਹੈ ਵੇ ਅੱਜ ਤਾਂ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ ਗੋਲੀ ਚਲੋਂ ਦੀ ਸਾਰੀ ਘਟਨਾ ਸੀ ਟੀਵੀ ਕੈਮਰੇਜ ਹੋਈ ਕੇ ਕਿ ਜਿਹੜਾ ਇਹਨਾਂ ਨੂੰ ਕੋਈ ਜੜੀਆਂ ਧਮਕੀਆਂ ਆ ਰਹੀਆਂ ਵਾ ਜਿਹੜੇ ਲੋਕ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਪਏ ਆ ਬਾਲਮੀਕੀ ਸਮਾਜ ਦੇ ਆਗੂ ਨੇ ਪੁਲਿਸ ਕਮਿਸ਼ਨ ਕੋਲੋਂ ਸੁਰੱਖਿਆ ਦੀ ਕੀਤੀ ਮੰਗ ਔਰ ਆਤ ਕਰੀਬ ਸਾਢੇ 11 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ ਉਹਨਾਂ ਨੇ ਕਿ ਮੇਰੇ ਘਰ ਨੂੰ ਸਿੱਧੀ ਫੈਰਿੰਗ ਕੀਤੀ ਆ ਬਾਲਮਿਕੀ ਸਮਾਜ ਦੇ ਆਗੂ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਆ ਰਹੀਆਂ ਨੇ ਮੈਨੂੰ ਧਮਕੀਆਂ ਜਿਹੜੀ ਰਾਤ ਵਾਲੀ ਜਿਹੜੀ ਗੱਲ ਹੋਈ ਆ ਕੱਲ ਰਾਤ ਦੀ ਜਿਹੜੀ ਆ ਉਹ ਬੜੀ ਨਿੰਦਣਯੋਗ ਆ ਅੱਧੀ ਸਾਨੂੰ ਕੋ ਸਾਢੇ 12:30 ਵਜੇ ਤਲਾਬ ਮਿਲੀ ਆ ਕਿ ਪ੍ਰਦੀਪ ਗੱਬਰ ਨੇ ਉਹ ਰਜਿੰਦਰ ਨਗਰ ਗਲੀ ਨਪੱਤੇ ਦੇ ਵਿੱਚ ਰਹਿੰਦੇ ਸੀ ਉਹਨਾਂ ਦੇ ਘਰ ਕਿੱਥੇ ਦੋ ਨੌਜਵਾਨ ਨੇ ਵੀ ਨਹੀਂ ਮੌਕੇ ਤੇ ਗਏ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਜਿੰਦਰ ਨਗਰ ਇਲਾਕੇ ਦੇ ਵਿੱਚ ਦੇਰ ਰਾਤ ਇੱਕ ਬਾਲਮਿਕੀ ਸਮਾਜ ਆਗੂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਬਾਲਮਿਕ ਸਮਾਜ ਦੇ ਆਗੂ ਨੂੰ ਜਾਨੋਂ ਮਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ ਤੇ ਦੇਰ ਰਾਤ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਉਸ ਦੇ ਘਰ ਦੇ ਬਾਹਰ ਗੋਲੀ ਚਲਾਈ ਗਈ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇਜ ਕੈਦ ਹੋ ਗਈ ਉੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਉਹਨਾਂ ਜਾਂਚ ਸ਼ੁਰੂ ਕੀਤੀ ਹੈ ਇਸ ਮੌਕੇ 발ਮੀਕੀ ਸਮਾਜ ਦੇ ਆਗੂ ਪੀੜਤ ਪ੍ਰਦੀਪ ਗੱਬਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਹਾਂਜੀ ਕੀ ਨਾਮ ਹੈ ਤੁਹਾਡਾ ਰਹਿਣ ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ ਭਗਵਾਨ 발ਮੀਕੀ ਮਜਦੇ ਤਰਨਵਾਜ ਇਸ ਬਾਰਤੋ ਮੁਖ ਸੇਵਾਦਾਰ ਤਾਂ ਕੀ ਕਹਿਣਾ ਚਾਹੁੰਦੇ ਹੋ ਦੇਰ ਰਾਤ ਕੀ ਹੋਇਆ ਤਾਂ ਤੁਹਾਡਾ ਘਰ ਕਿੱਥੇ ਹੈ ਜੀ ਮੈਂ ਰਜਿੰਦਰ ਨਗਰ ਗਲੀ ਨੰਬਰ 3 ਮਕਾਨ ਨੰਬਰ 71 ਵਾਲਾ 785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਬਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਂ ਜੋ ਸੀਪੀ ਸਾਹਿਬ ਨੂੰ ਮੈਂ ਬਖਵਾ ਸਮੇ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਂ ਜੋ ਸਾਈਬਰ ਕ੍ਰਾਈਮ ਤੇ ਲੱਗੀਆਂ ਔਰ ਜਿੰਨੀਆਂ ਰਿਕਾਰਡਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿਸਤਨਾ ਦੱਸਣਾ ਪੈਂਦਾ ਹੈ ਵੇ ਅਧਿਆਪਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ ਔਰ ਸੀਪੀ ਸਾਹਿਬ ਨੇ ਮੈਨੂੰ ਪੀਸ਼ਰ ਲੁਕਾ ਕੇ ਦਿੱਤੀ ਜੋ ਮੇਰੇ ਦਫਤਰ ਬੈਂਦੀ ਹੈ ਹੋ ਰਾਤ ਕਰੀਬ ਸਾਢੇ 11:00 ਵਜੇ ਸਮਾਂ ਹੋਗਾ ਕਿ ਦੋਸ਼ੀ ਆਏ ਆ ਨਾ ਉਹਨਾਂ ਨੇ ਕਿ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਨਹੀਂ ਤਾਂ ਕੋਈ ਵੀ ਜਾਨੀਵਾਲੀ ਨੁਕਸਾਨ ਹੋ ਸਕਦਾ ਸੀ ਔਰ ਮੈਂ ਪ੍ਰਸ਼ਾਸਕੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਬੰਦ ਕੀਤਾ ਜਾਵੇ ਕਿੰਨੇ ਫਾਇਰ ਕੱਢੇਗੇ ਜੀ ਉਹਨਾਂ ਵੱਲੋਂ ਜੀ ਉਹਨਾਂ ਨੇ ਇੱਕ ਫਾਇਰ ਕੱਢਿਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜੋ ਜੋ ਵੀ ਪਿਸਤਲ ਨਾ ਤਾਂ ਮਿਲਦਾ ਨਹੀਂ ਆਂਦਾ ਤੇ ਉਹ ਪਰਮਾਤਮਾ ਦੀ ਬਹੁਤ ਕਿਰਪਾ ਹੈ ਜੋ ਸਾਡਾ ਫਾਇਦਾ ਆਏ ਕਿ ਤਨੇ ਨੌਜਵਾਨਾਂ ਜੀ ਮੋਟਰਸਾਈਕਲ ਤੇ ਆਏ ਸੀ ਜੀ ਤਾਂ ਇੱਕ ਨੌਜਵਾਨ ਪਿਛੇ ਖੜ ਜਾਂਦਾ ਜੀ ਦੇਖੋ ਜੀ ਸੋ ਮੋਬਾਈਲ ਜਦੋਂ ਲੱਬਿਆ ਨਹੀਂ ਜੀ ਬਾਅਦ ਵਿੱਚ ਵੱਡੀ ਸਿਕਰੀ ਤੇ ਲੱਬਿਆ ਪਿਛੇ ਖੜਾ ਜੀ ਉਹਦੇ ਵੱਲੋਂ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਉਹ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਜੀ ਤਾਂ ਦੇਰ ਆ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ ਜੀ ਮੈਂ ਮਾਨ ਜੋਗ ਰਤੀ ਬਰਾ 112 ਤੇ ਫੋਨ ਕੀਤਾ ਜੋ ਐਸ ਐਚਓ ਸਤਰ ਚੌਕੀ ਜਾਂਜ ਬੇਨਗਰ ਹੋਰ ਵੀ ਬਖਾ ਉਠਾਣੇ ਦੇ ਪ੍ਰਸ਼ਾਸਨ ਦੇ ਬੰਦੇ ਆਏ ਆ ਜੀ ਉਹਨਾਂ ਨੇ ਰਾਤ ਹਕੀਕਤ ਕੀਤੀ ਸਾਰੇ ਕੈਂਪ ਚੈੱਕ ਕਰਕੇ ਤੇ ਪਰਚਾ ਦਰਜ ਕੀਤਾ ਹੀ ਬਹੁਤ ਧੰਨਵਾਦ ਕਰਦੇ ਹਾਂ ਜੋ ਐਸ ਐਚਓ ਸਤਰ ਦਾ ਜੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਨਾ ਨੌਜਵਾਨਾਂ ਦੇ ਦੇਖੋ ਜੀ ਦੋਸ਼ਾਂ ਤੇ ਬੰਦ ਇੱਕ ਨੌਜਵਾਨੀ ਕਾਰਵਾਈ ਕੀਤੀ ਜਾਂਦੀ ਰੀਡ ਚਾਹੀਦੀ ਆ ਕਿ ਜਿਹੜਾ ਉਹ ਨਾਲ ਸਾਡੇ ਤੇ ਮਨਪਾਦਾ ਜਿਹੜਾ ਸਮਾਂ ਨਾਮ ਹੈ ਜੀ ਤੇ ਜੇਕਰ ਅਸੀਂ ਗੱਲ ਕਰੀਏ ਤੁਸੀਂ ਕਹਿ ਰਹੇ ਹੋ ਕਿ ਪੀਸੀਆਰ ਗੱਡੀ ਲਗਾਈ ਗਈ ਸੀ ਲੱਗਦਾ ਹੈ ਨਾ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ ਇਹ ਤੇ ਚੀਜ਼ ਇਹ ਮੈਂ ਗਾਰੰਟੀ ਲਾ ਕੇ ਕਹਿੰਦਾ ਜੀ ਪ੍ਰਸ਼ਾਸਨ ਇਸ ਤੋਂ ਲੈ ਕੇ ਸਾਡੇ ਇਲਾਕੇ ਜੀ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ ਲੇਕਿ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕਟਾਈ ਕੀਤੀ ਮੈਂ ਬਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ ਚ ਰ ਜੋ ਕਮਨੀ ਚਾਹੀਦੀ ਜੀ ਤਾਂ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਹੈ ਵੀ ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਵਿੱਚ ਮੈਂ ਜੀ ਕੱਲ ਮੇਰੇ ਜ਼ਿੰਮੇਵਾਰ ਸਮਾਜ ਦੇ ਬਸਾਥੀ ਆਏ ਆ ਜੀ ਮਾਨ ਜੋ ਸਮਤ ਕਾਲੀ ਜੀ ਔਰ ਕਲਰ ਸਾਹਿਬ ਮਜੀਤ ਸਿੰਘ ਕਲਰ ਸਮਾਜ ਹੀ ਆਏ ਆ ਇਹ ਸਾਰਾ ਸਮਾਜ ਕੱਲ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ ਉਹਨਾਂ ਕੋਲ ਬੇਨਤੀ ਕਰਾਂਗੇ ਕਿ ਸਾਡੇ ਜਾਨਵਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਈ ਜਾਣ ਔਰ ਇੱਕ ਦੋਸ਼ ਤੇ ਬੰਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨਪਸੰਦ ਹੈ ਕਰ ਦੇਣਾ ਨਾ ਬੇ ਜੀ ਪ੍ਰਸ਼ਾਸਨ ਹੈ ਤੁਹਾਨੂੰ ਕੋਈ ਅਸ਼ਰਸ਼ਣ ਦਵਾ ਹੈ ਜੀ ਜੀਤੇ ਹੁਣ ਸਾਬ ਕੋ ਪੇਸ਼ ਹੋਵਾਂਗੇ ਰਾਤੀ ਪਿੱਛੇ ਆਪਣਾ ਮਾਂ ਜੋ ਐਸਾਲੇ ਬੱਚਾ ਦਦਾਜ ਕਰ ਦਿੱਤਾ ਆ ਲੇਕਿਨ ਸਵੇ ਦਾ ਕੋ ਸਾਥੀ ਅਜ ਤੱਕ ਨਹੀਂ ਆਇਆ ਜੀ ਠੀਕ ਇਹ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਤੇ ਉਹਦੇ ਵਿੱਚ ਸੀਸੀਟੀਵੀ ਵਿੱਚ ਕੈਮਰੇ ਜ ਆਏ ਆ ਜੀ ਜੀ ਮਾਨ ਜੀ ਕੀ ਨਾਮ ਹੈ ਤੇ ਕੀ ਕੰਨਾ ਚਾਹਦੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਜੀ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਐਮਡ ਕਰ ਮਹਾਪੰਚਾਇਤ ਸੰਗਠਨ ਦਾ ਮੁਖ ਸੰਚਾਲਕ ਆ ਸੋ ਬੇਨਤੀ ਕਰਨਾ ਚਾ ਰਹੇ ਹਾਂ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ ਜਿਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜੜੀਆਂ ਧਮਕੀਆਂ ਆ ਰਹੀਆਂ ਵਾ ਜਿਹੜੇ ਲੋਕ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਪਏ ਆ ਔਰ ਅਸੀਂ ਇਹਨਾਂ ਨੂੰ ਕਿਹਾ ਸੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ ਉਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਅਲ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਉਹ ਦੇਖੋ ਹਰੇਕ ਆਗੂ ਵਾਲੇ ਜਿੰਨੀਆਂ ਵੀ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਵਾਂ ਜਾਂ ਸਮਾਜਿਕ ਜਥੇਬੰਦੀਆਂ ਵਾਂ ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜਿਹੜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ ਆਪਾਂ ਮਤਲਬ ਇਹ ਹੀ ਚਾਹੁੰਦੇ ਆ ਕਿ ਕੱਲ ਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਜਾਂ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਵੇ ਜਿਹੜੀ ਰਾਤ ਵਾਲੀ ਜਿਹੜੀ ਗੱਲ ਹੋਈ ਆ ਕੱਲ ਰਾਤ ਦੀ ਜਿਹੜੀ ਆ ਉਹ ਬੜੀ ਨਿੰਦਨਯੋਗ ਆ ਕਿ ਦੇਖੋ ਇੱਕ ਤੇ ਚਲੋ ਇਕੱਲੇ ਬੰਦੇ ਦੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ ਔਰ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉੱਥੇ ਹੀ ਦੂਜੇ ਪਾਸੇ ਪੁਲਿਸ ਚੌਕੀ ਵਿਜੈਨਗਰ ਦੇ ਪੁਲਿਸ ਅਧਿਕਾਰੀ ਨੇ মিডিਆ ਨਾਲ ਗਲਤ ਕਰਦੇ ਆ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਅਧਿਕਾਰ ਦੇ ਵਿੱਚ ਕਿਸੇ ਨੇ ਕੋੜੀਆਂ ਚਲਾਈਆਂ ਹਾਂਜੀ ਰਤੀ ਸਾਨੂੰ ਕੋ 1:30 ਵਜੇ ਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ ਉਹ ਰਜਿੰਦਰ ਨਗਰ ਕਲੀ ਨੰਬਰ 3 ਦੇ ਵਿੱਚ ਰਹਿੰਦੇ ਨੇ ਉਨ੍ਹਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੁਲੀਂ ਚਲਾਈ ਮੌਕੇ ਤੇ ਗਏ ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ ਮੂੰਹ ਬੱਦੇ ਸੀ ਉਹਨਾਂ ਨੇ ਉਹਨਾਂ ਨੇ ਉਹਦੇ ਘਰ ਵੱਲੋਂ ਇੱਕ ਫੈਰ ਕੀਤਾ ਤੇ ਇੱਕ ਫੈਰ ਕਰਕੇ ਤੇ ਉਥੋਂ ਭੱਜ ਗਏ ਅਸੀਂ ਮੁਕਤਮਾ ਰਜਿਸਟਰ ਕਰ ਦਿੱਤਾ ਕੈਮਰੇ ਘੰਾਲੇ ਜਾ ਰਹੇ ਨੇ ਤੇ ਛੇਤੀ ਗ੍ਰਿਫਤਾਰ ਕਿਤੇ ਹਨ ਸਿਰ ਪਤਾ ਲੱਗਾ ਕਿਹਨੇ ਸੀ ਉਹ ਨਹੀਂ ਅਜੇ ਨਹੀਂ ਨੇ ਮੂੰਹ ਬੱਦੇ ਸੀਗੇ ਕਿਉਂ ਵੀ ਆਇਆ ਕਿਸੇ ਦਾ ਲੱਗ ਹਾਂ ਬੈਗ ਤੇ ਆਏ ਇਹਨਾਂ ਪਤਾ ਲੱਗਾ ਬੈਗ ਤੇ ਆਈ ਸੀ ਕਿ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਵਾਪਸ ਕਿੰਨੇ ਜਣੇ ਸੀ ਜਾਨੇ ਦੋ ਜਣੇ ਸਿਰੋਂ ਇੱਕ ਵੇਖਣ ਚ ਆ ਰਿਹਾ ਇੱਕ ਪਿੱਛੋਂ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ ਆਏ ਤੇ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ ਇਹ ਹੈ ਉਹ ਪਤਾ ਨਹੀਂ ਨਹੀਂ ਇਹੋ ਜੀ ਗੱਲ ਕੋਈ ਨਹੀਂ ਸਾਹਮਣੇ ਦੋ ਬੰਦੇ ਹੀ ਆਣ ਕੇ ਖਾਏ ਨਹੀਂ ਮੋਟਰਸਾਈਕਲ ਤੇ ਆਏ ਨਹੀਂ ਉਹ ਮੋਟਰਸਾਈਕਲ ਪਿੱਛੇ ਖੜਾ ਰਿਹਾ ਨਾ ਤੇ ਗੋਲੀ ਚਲਾ ਕੇ ਚਲੇ ਗਏ ਸਰ ਕੀ ਮਸਲਾ ਹੈ ਕੋਈ ਲੁੱਟਦਾ ਰਾਦਾ ਜਾਂ ਕੋਈ ਕੋਈ ਦੁਸ਼ਮਣੀ ਨਹੀਂ ਕੀ ਲੁੱਟਦਾ ਰਾਦਾ ਨਹੀਂ ਆ ਪ੍ਰਦੀਪ ਗੱਬਰ ਦੇ ਕਹਿਣ ਉਹ ਇਸ ਅੰਦਰ ਜੀ ਨਾਲ ਦੇਖ ਰਿਹਾ ਮੁੱਤਮ ਕੇਵਨ ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਮੇਨਾਂ ਦੀ ਆਪਸੀ ਦੁਸ਼ਮਣੀ ਵੀ ਹੈਗੀਆਂ ਸਿਆਸੀ ਲੀਡਰ ਨੇ ਸਿਆਸੀ ਲੀਡਰਾਂ ਦੀ ਦੁਸ਼ਮਣੀ ਤਾਂ ਹੋ ਹੀ ਜਾਂਦੀ ਹੈ ਤੇ ਬਾਕੀ ਜੋ ਤਰਤੀਸ਼ ਵਿੱਚ ਸਾਹਮਣੇ ਉਹ ਗੁਰੂ ਪਤਵੰਤਾਂ ਦਾ